ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. 9 ਕੰਟਰੋਲ ਰੂਮ, 32 ਪਿੰਡਾਂ ਨੂੰ ਚਲਾਉਣ ਵਾਲੇ 30 ਕਰਮਚਾਰੀਆਂ ਦੀਆਂ ਜਾਨਾਂ ਜਾ ਸਕਦੀਆਂ ਹਨ ਖਸਤਾ ਹਾਲਤ ਬਿਲਡਿੰਗਾਂ ਹੋਣ ਕਰਕੇ। ਸਬ ਡਿਵੀਜ਼ਨ ਸਰਾਂਇਨਾਗਾ। ਲਗਭਗ 1962 ਤੋਂ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਸਬ ਡਿਵੀਜ਼ਨ ਮੰਡੀ ਬਰੀਵਾਲਾ ਦਾ ਕੰਟਰੋਲ ਰੂਮ ਚਲਾਉਣ ਵਾਸਤੇ ਮਹਿਕਮੇ ਵੱਲੋਂ ਬਿਲਡਿੰਗਾਂ ਅਤੇ ਰੂਮ ਬਣਾਏ ਗਏ ਸਨ ਪਿੰਡ ਸਰਾਂਇਨਾਗਾ ਵਿਖੇ। ਇਹਨਾਂ ਬਿਲਡਿੰਗਾਂ ਦੇ ਰੂਮਾਂ ਦੀਆਂ ਖਸਤਾ ਹਾਲਤ ਹੋਣ ਕਰਕੇ ਕਿਸੇ ਸਮੇਂ ਵੀ ਉੱਪਰ ਦੱਸੇ ਅਨੁਸਾਰ ਇਹ ਇਮਾਰਤਾਂ ਡਿੱਗਣ ਕਾਰਨ 30 ਮੁਲਾਜ਼ਮਾਂ ਦੀਆਂ ਜਾਨਾਂ ਜਾ ਸਕਦੀਆਂ ਹਨ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਸਰਾਂਇਨਾਗਾ ਵਿਖੇ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਮਹਿਕਮੇ ਵੱਲੋਂ ਉੱਪਰ ਦੱਸੇ ਅਨੁਸਾਰ ਬਿਲਡਿੰਗਾਂ ਅਤੇ ਰੂਮ ਬਣਾਏ ਗਏ ਸਨ ਅਤੇ ਇਹਨਾਂ ਵਿੱਚ ਸਬ ਡਿਵੀਜ਼ਨ ਮੰਡੀ ਬਰੀਵਾਲਾ ਦੇ ਦਫ਼ਤਰ ਵਿੱਚ ਡਿਊਟੀ ਕਰਨ ਵਾਲੇ ਬੋਰਡ ਦੇ ਮੁਲਾਜ਼ਮ ਪਰਿਵਾਰ ਸਮੇਤ ਰਹਿੰਦੇ ਹੁੰਦੇ ਸਨ। ਦੂਸਰੇ ਪਾਸੇ ਉੱਪਰ ਦੱਸੇ ਅਨੁਸਾਰ ਸਾਰੇ ਇਸ ਸਿਸਟਮ ਨੂੰ ਚਲਾਉਣ ਵਾਸਤੇ ਪ੍ਰਾਈਵੇਟ ਇਮਾਰਤ ਵਿੱਚ ਇਹ ਵਰਕ ਦਫ਼ਤਰ ਚਲਾਇਆ ਜਾ ਰਿਹਾ ਸੀ। ਮੰਡੀ ਬਰੀਵਾਲਾ ਵਿਖੇ ਅਚਾਨਕ ਦਫ਼ਤਰ ਵਿੱਚ ਤਬਦੀਲੀ ਆਉਣ ਕਾਰਨ 1982 ਵਿੱਚ ਇਹ ਸਾਰਾ ਦਫ਼ਤਰੀ ਅਮਲਾ ਅਤੇ ਬਿਜਲੀ ਦਫ਼ਤਰ ਉਕਤ ਦੱਸੇ ਅਨੁਸਾਰ ਇਮਾਰਤਾਂ ਵਿੱਚ ਸਰਕਾਰ ਵੱਲੋਂ ਤਬਦੀਲ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਪੰਜਾਬ ਰਾਜ ਬਿਜਲੀ ਬੋਰਡ ਵਿੱਚ ਮੁਲਾਜ਼ਮਾਂ ਦੀ ਗਿਣਤੀ ਪਹਿਲਾਂ ਹੀ ਕਾਫੀ ਘੱਟ ਹੈ ਅਤੇ ਦੂਸਰੇ ਪਾਸੇ ਸਰਕਾਰ ਦੇ ਨਾ ਧਿਆਨ ਦੇਣ ਦੇ ਕਾਰਨ ਖਸਤਾ ਹਾਲਤ ਵਿੱਚ ਇਹ ਛੱਤਾਂ ਡਿੱਗਣ ਕਾਰਨ 30 ਮੁਲਾਜ਼ਮਾਂ ਦੀਆਂ ਹੋਰ ਕੀਮਤੀ ਜਾਨਾਂ ਜਾ ਸਕਦੀਆਂ ਹਨ ਅਤੇ ਬੋਰਡ ਅਤੇ ਮੁਲਾਜ਼ਮਾਂ ਦੇ ਪਰਿਵਾਰਾਂ ਨੂੰ ਨਾ ਪੂਰਾ ਹੋਣ ਵਾਲਾ ਕਿਸੇ ਸਮੇਂ ਵੀ ਘਾਟਾ ਪੈ ਸਕਦਾ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਰ, ਕੀ ਨਾਮ ਤੇ ਕਿਸ ਅਹੁਦੇ ਤੇ ਸੁਸ਼ੋਭਿਤ ਹੋ ਤੁਸੀਂ?
ਮੈਂ ਬਲਜੀਤ ਸਿੰਘ, ਸਹਾਇਕ ਇੰਜੀਨੀਅਰ ਦੇ ਅਹੁਦੇ ਤੇ ਤੈਨਾਤ ਹਾਂ।
ਸਰ, ਪਤਾ ਲੱਗਿਆ ਵੀ ਇਹ ਸਬ ਡਿਵੀਜ਼ਨ ਦਾ ਜਿਹੜਾ ਵਰਕ ਦਫ਼ਤਰ ਹੈ ਜੀ, ਇਹਦੀਆਂ ਜਿਹੜੀਆਂ ਇਮਾਰਤਾਂ ਇਹ ਬੁਰੀ ਤਰ੍ਹਾਂ ਜਿਹੜੀਆਂ ਉਹ ਖਸਤਾ ਹਾਲਤ ਦੇ ਵਿੱਚ ਹੈ ਤੇ ਇੱਥੇ ਆਪਣਾ ਅਮਲਾ ਜਿਹੜਾ ਉਹ ਰਾਤ ਦਿਨ ਵਾਂਗੂ ਕੰਮ ਕਰਦਾ ਹੈ ਤੇ ਕਿਸੇ ਵੇਲੇ ਵੀ ਇਹ ਕੋਈ ਜਾਨੀ ਨੁਕਸਾਨ ਹੋ ਸਕਦਾ। ਇਹਦੇ ਬਾਰੇ ਕੁਝ ਮਹਿਕਮੇ ਨੂੰ ਲਿਖਿਆ ਨਹੀਂ ਤੁਸੀਂ ਜਾਂ ਜਾਣਕਾਰੀ ਨਹੀਂ ਦਿੱਤੀ?
ਹਾਂਜੀ, ਇਹ ਤਾਂ ਬਹੁਤ ਮਾੜੀ ਹਾਲਤ ਆ, ਖਲੇਪੜ ਉੱਤੇ ਡਿੱਗੀ ਜਾਂਦੇ ਆ ਜੀ ਬਿਲਡਿੰਗ ਦੇ ਤੇ ਪਾਣੀ ਭਰ ਜਾਂਦਾ ਇਹਦੇ 'ਚ, ਸਾਰਾ ਰਿਕਾਰਡ ਖਰਾਬ ਹੋ ਜਾਂਦਾ ਜਦੋਂ ਵੀ ਮੀਂਹ ਆਉਂਦੇ ਆ।
ਜੀ। ਜੀ।
ਤੇ ਮੇਰੇ ਤੋਂ ਪਹਿਲਾਂ ਅਫੀਸਰਾਂ ਨੇ ਵੀ ਲਿਖਦੇ ਰਹੇ ਆ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਬਹੁਤ ਮਾੜੀ ਹਾਲਾਤ 'ਚ ਅਸੀਂ ਰਹਿ ਰਹੇ ਹਾਂ।
ਸਰ ਤੁਸੀਂ ਠੀਕ ਸਰ, ਤੁਸੀਂ ਵੀ ਕੋਈ ਆਪਣੀ ਵੱਲੋਂ ਜਦੋਂ ਤੋਂ ਇਹ ਅਹੁਦਾ ਸੰਭਾਲਿਆ, ਕੋਈ ਅਰਜ਼ੀ ਦਿੱਤੀ ਉੱਪਰ ਅਧਿਕਾਰੀਆਂ ਨੂੰ ਵੀ ਇੱਥੇ?
ਨਹੀਂ, ਮੈਂ ਨਹੀਂ ਹਜੇ ਤੱਕ ਲਿਖੀ ਕੋਈ, ਜ਼ਬਾਨੀ ਤਾਂ ਕਹਿੰਦੇ ਰਹੇ ਹਾਂ।
ਠੀਕ ਹੈ ਸਰ, ਧੰਨਵਾਦ।